ਜਦੋਂ ਮੈਂ ਸਟੂਡੈਂਟ ਸੀਗੀ ਤਾਂ ਮੈਨੂੰ ਕਾਫੀ ਜ਼ਿਆਦਾ ਇਹ ਹੁੰਦਾ ਸੀਗਾ ਕਿ ਕੋਈ ਨਾ ਕੋਈ ਇੱਦਾਂ ਦਾ ਪਲੇਟਫਾਰਮ ਹੋਏ ਜਿੱਥੇ ਅਸੀਂ ਆਪਣੇ ਆਈਡੀਆਜ਼ ਪ੍ਰੈਜ਼ੈਂਟ ਕਰ ਸਕੀਏ, ਜਿੱਥੇ ਸਾਡੀ ਹੈਂਡ ਹੋਲਡਿੰਗ ਹੋਵੇ। ਤਾਂ ਉਸ ਹਿਸਾਬ ਨਾਲ ਮੈਨੂੰ ਲੱਗਦਾ ਕਾਫੀ ਗ੍ਰੇਟ ਪਲੇਟਫਾਰਮ ਹੈ ਇਹ, ਜਿਹਦੇ ਤੇ ਤੁਸੀਂ ਆ ਕੇ ਆਪਣੇ ਆਈਡੀਆਜ਼ ਪ੍ਰੈਜ਼ੈਂਟ ਕਰ ਸਕਦੇ ਹੋ। ਆਲਸੋ ਤੁਹਾਨੂੰ ਹਰ ਤਰ੍ਹਾਂ ਦੀ ਸਪੋਰਟ ਮਿਲੇਗੀ।
ਪੰਜਾਬ ਤੋਂ ਮੰਨਿਆ ਹੋਇਆ ਹੈਗਾ, ਐਂਟਰਪ੍ਰਾਈਜ਼ਿੰਗ ਸਟੇਟ ਹੈਗਾ। ਸਾਡੇ ਫਾਰਮਰ ਵੀ ਐਂਟਰਪ੍ਰਾਈਜ਼ਿੰਗ ਹੈਗੇ। ਉਹ ਦੱਸਦੇ ਨੇ ਕਿ ਜੁਗਾੜ ਕਰ ਲੈਂਦੇ, ਉਹ ਜੁਗਾੜ is enterprise ਹੈ ਨਾ। ਉਹ ਜੁਗਾੜ ਨੂੰ ਅਸੀਂ ਇੱਕ ਡਾਇਰੈਕਸ਼ਨ ਦੇਣ ਦਾ ਕੰਮ ਕਰਨਾ, ਉਹਨੂੰ ਕਿਵੇਂ ਮਾਰਕੀਟਿੰਗ ਕੀਤੀ ਜਾਏ ਉਸ ਦੀ, ਉਹ ਸਾਡਾ ਮਕਸਦ ਹੈਗਾ। ਅਸੀਂ ਨੈਕ ਵਾਲੇ ਚੈਲੰਜ 'ਚ ਪਹਿਲਾਂ ਐਂਟਰੀ ਮੰਗੀ ਸੀ, ਉਹਨਾਂ ਦੇ ਵਿੱਚੋਂ ਜਿਹੜੀ ਟੌਪ 10 ਐਂਟਰੀਜ਼ ਹੈ, ਉਹਨਾਂ ਨੂੰ ਅਸੀਂ ਥੋੜ੍ਹੀ ਹੈਂਡ ਹੋਲਡਿੰਗ ਕਰਾਂਗੇ ਤਾਂ ਕਿ ਉਹਨਾਂ ਦਾ ਜਿਹੜਾ ਆਈਡੀਆ ਹੈਗਾ ਉਹ ਥੋੜ੍ਹਾ ਕ੍ਰਿਸਟਲਾਈਜ਼ ਹੋ ਕੇ ਕੋਈ ਪ੍ਰੋਡਕਟ 'ਚ ਕਨਵਰਟ ਹੋ ਸਕੇ। ਉਹਨਾਂ ਨੂੰ ਆਈਡੀਆ ਤਾਂ ਹੈਗਾ ਕਿ ਕੋਈ ਨਾ ਕੋਈ ਚੀਜ਼ ਜਿਹੜੀ ਉਹਨਾਂ ਦੇ ਦਿਮਾਗ 'ਚ ਆਈ ਹੈ, ਉਹਨੂੰ ਕਿਵੇਂ ਕਮਰਸ਼ੀਅਲੀ ਵਾਇਬਲ ਇੱਕ ਐਂਟਰਪ੍ਰਾਈਜ਼ ਬਣ ਸਕਦਾ ਹੈ, ਉਹਦੇ ਬਾਰੇ ਹੈ।
ਡਿਗਰੀਆਂ ਦੇ ਦਿੰਦੇ ਹਾਂ ਤੇ ਉਹ ਸਾਨੂੰ ਹਮੇਸ਼ਾ ਆ ਕੇ ਕਹਿੰਦੇ ਜੀ ਸਾਨੂੰ ਤਾਂ ਨੌਕਰੀ ਲੱਭਦੀ ਨਹੀਂ, ਕੋਈ ਕੈਨੇਡਾ ਜਾ ਰਿਹਾ, ਕੋਈ ਅਮਰੀਕਾ ਜਾ ਰਿਹਾ, ਕਿਤੇ ਜਾ ਰਿਹਾ ਹੈਗਾ। ਸੋ ਇਹਦਾ ਕੋਰਸ ਦਾ ਮਕਸਦ ਇਹ ਹੈਗਾ ਕਿ ਉਹਨਾਂ ਨੂੰ ਅਸੀਂ ਸਕਿੱਲ ਇੰਪਾਰਟ ਕਰੀਏ। ਡਿਫਰੈਂਟ ਸਕਿੱਲਸ ਨੇ, ਬਹੁਤ ਸਾਰੀਆਂ ਤਰ੍ਹਾਂ ਦੇ ਪ੍ਰੋਡਕਟ ਬਣ ਸਕਦੇ ਨੇ ਤੇ ਉਹ ਜਦੋਂ ਸਕਿੱਲਫੁਲ ਐਜੂਕੇਸ਼ਨ ਦੇਵਾਂਗੇ ਤੇ ਉਹ ਆਪਣਾ ਕੰਮ ਆਪਣੇ ਆਪ ਸ਼ੁਰੂ ਕਰ ਲੈਣਗੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ, ਇਸ ਵੇਲੇ ਹੈਗੇ ਅਸੀਂ Gadvasu ਦੇ ਵਿੱਚ, ਇੱਥੇ ਕਿ ਉਦਮੀ ਸਟਾਰਟਅਪਸ ਨੂੰ ਜਿਹੜਾ ਉਤਸ਼ਾਹਿਤ ਕਰਨ ਦੇ ਲਈ ਮੁਕਾਬਲੇ ਕੀਤੇ ਜਾ ਰਹੇ ਹੈਗੇ ਨੇ, ਜਿਸ ਵਿੱਚ 200 ਤੋਂ ਜ਼ਿਆਦਾ ਜਿਹੜੇ ਕਹਿ ਲਓ ਕਿ ਪਾਰਟੀਸਪੇਸ਼ਨ ਜਿਹੜੀ ਹੈ ਇੱਥੇ ਦੇਖਣ ਨੂੰ ਮਿਲੀ ਹੈ। ਆਓ ਗੱਲ ਕਰਦੇ ਹਾਂ ਵੀਸੀ ਇੰਦਰ ਜੀ, ਇੰਦਰ ਸਰ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਧੰਨਵਾਦ।
ਸੋ ਸਰ, ਅਗਰ ਗੱਲ ਕਰੀਏ, ਇਹ ਜਿਹੜੇ ਸਟਾਰਟਅਪਸ ਨੂੰ ਤੁਸੀਂ ਉਤਸ਼ਾਹਿਤ ਕਰਨ ਦੇ ਮੁਕਾਬਲੇ ਅੱਜ ਕਰਵਾ ਰਹੇ ਹੋ, ਕਿੱਦਾਂ ਦੇ ਮੁਕਾਬਲੇ ਨੇ, ਕਿੱਦਾਂ ਦੇ ਆਈਡੀਆਜ਼ ਜਿਹੜੇ ਅੱਜ ਕ੍ਰੀਏਟ ਹੋ ਰਹੇ ਨੇ?
ਇਹ ਜਿਹੜੇ ਵੀ ਸਟੂਡੈਂਟ ਹੋਏ, ਭਾਵੇਂ ਹੋਰ ਕੋਈ ਬੰਦੇ ਹੋਏ, ਜਿਨ੍ਹਾਂ ਦੇ ਵਿੱਚ ਕੋਈ ਆਈਡੀਆ ਹੈ ਐਨੀਮਲ ਹਸਬੈਂਡਰੀ, ਡੇਅਰੀ, ਕੋਈ ਵੀ ਐਂਟਰਪ੍ਰਾਈਜ਼ ਨੂੰ ਲੈ ਕੇ, ਤਾਂ ਉਹ ਇੱਥੇ ਸਟਾਰਟਅਪ 'ਚ ਪਾਰਟਿਸਿਪੇਟ ਕਰ ਸਕਦਾ ਹੈ ਅਕ੍ਰੋਸ ਦਾ ਕੰਟਰੀ। ਇਹ ਨਹੀਂ ਕਿ ਕੇਵਲ ਪੰਜਾਬ ਵਾਲਾ ਕਰੂਗਾ। ਐਨਡੀਆਰਆਈ ਦੇ ਸਟੂਡੈਂਟਸ ਵੀ ਆਏ ਨੇ ਸਾਡੇ Gadvasu ਦੇ ਤੇ ਪੀਏਯੂ ਦੇ ਸਟੂਡੈਂਟਸ ਵੀ ਇੱਥੇ ਆਏ ਨੇ।
ਆਏ ਨੇ ਸਟੂਡੈਂਟਸ।
ਤੇ ਉਹਦੇ ਇਲਾਵਾ ਪੈਨ ਇੰਡੀਆ ਤੋਂ ਆਏ ਨੇ ਤੇ ਈਵਨ ਕੇਰਲਾ ਤੋਂ ਵੀ ਜਿਹੜੇ ਸਟਾਰਟਅਪ ਦਾ ਹੈ ਉਹਨਾਂ ਦੇ ਵੀ ਲੋਕੀ ਆਏ ਨੇ ਇੱਥੇ।
ਨੈਸ਼ਨਲ ਲੈਵਲ ਦਾ ਇਸ ਨੂੰ ਕਹਿ ਸਕਦੇ।
ਨੈਸ਼ਨਲ ਲੈਵਲ ਦਾ ਹੈਗਾ। ਤੇ ਇਹਦੇ ਵਿੱਚ ਅਸੀਂ ਨੈਕ ਵਾਲੇ ਚੈਲੰਜ 'ਚ ਪਹਿਲਾਂ ਐਂਟਰੀ ਮੰਗੀ ਸੀ, ਉਹਨਾਂ ਦੇ ਵਿੱਚੋਂ ਜਿਹੜੀ ਟੌਪ 10 ਐਂਟਰੀਜ਼ ਹੈ, ਉਹਨਾਂ ਨੂੰ ਅਸੀਂ ਥੋੜ੍ਹੀ ਹੈਂਡ ਹੋਲਡਿੰਗ ਕਰਾਂਗੇ ਤਾਂ ਕਿ ਉਹਨਾਂ ਦਾ ਜਿਹੜਾ ਆਈਡੀਆ ਹੈਗਾ ਉਹ ਥੋੜ੍ਹਾ ਕ੍ਰਿਸਟਲਾਈਜ਼ ਹੋ ਕੇ ਕੋਈ ਪ੍ਰੋਡਕਟ 'ਚ ਕਨਵਰਟ ਹੋ ਸਕੇ। ਉਹਨਾਂ ਨੂੰ ਆਈਡੀਆ ਤਾਂ ਹੈਗਾ ਕਿ ਕੋਈ ਨਾ ਕੋਈ ਚੀਜ਼ ਜਿਹੜੀ ਉਹਨਾਂ ਦੇ ਦਿਮਾਗ 'ਚ ਆਈ ਹੈ, ਉਹਨੂੰ ਕਿਵੇਂ ਕਮਰਸ਼ੀਅਲੀ ਵਾਇਬਲ ਇੱਕ ਐਂਟਰਪ੍ਰਾਈਜ਼ ਬਣ ਸਕਦਾ ਹੈ, ਉਹਦੇ ਬਾਰੇ ਹੈ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦੇ ਜਿੰਨੇ ਵੀ ਅਦਾਰੇ ਨੇ, ਭਾਵੇਂ ਉਹ ਇਨਵੈਸਟ ਪੰਜਾਬ ਹੋ, ਸਟਾਰਟਅਪ ਪੰਜਾਬ ਹੋ, Department of Science and Technology ਹੈਗਾ ਤੇ IT ਦਾ ਜਿਹੜਾ ਮਹਿਕਮਾ ਹੈ, ਉਹ ਸਾਰੇ ਪੰਜਾਬ ਗੌਰਮੈਂਟ ਦੇ ਇਹ ਸਾਰੇ ਅਦਾਰੇ ਸਟਾਰਟਅਪ ਨੂੰ ਐਨਕਰੇਜ ਕਰ ਰਹੇ ਨੇ। ਪੀਏਯੂ ਸਾਡੇ ਨਾਲ ਹੈ। ਪੀਏਯੂ ਦਾ ਆਲਰੇਡੀ ਇਹਦੇ ਵਿੱਚ ਐਕਸਪੀਰੀਅੰਸ ਹੈਗਾ, ਉਹਨਾਂ ਨੇ 80 ਤੋਂ ਵੱਧ ਸਟਾਰਟਅਪ ਤਿਆਰ ਕਰਾਤੇ ਨੇ ਤੇ ਸਾਡੀ ਇਹ ਸ਼ੁਰੂਆਤ ਹੈਗੀ। ਪਰ ਇਹਦੇ ਵਿੱਚ ਸਾਨੂੰ Department of Science and Technology, Government of India ਤੋਂ ਵੀ ਫੰਡ ਮਿਲੇ ਨੇ ਜੋ ਕਿ ਲਗਭਗ 5 ਕਰੋੜ ਦੇ ਆਲੇ ਦੁਆਲੇ ਹੈ। ਤੋ ਉਹਦੇ ਨਾਲ ਅਸੀਂ ਜਿਹੜੇ ਸਟਾਰਟਅਪ ਆਉਣਗੇ, ਉਹਨਾਂ ਦੇ ਆਈਡੀਆ ਜਿਹੜੇ ਚੰਗੇ ਹੋਣਗੇ, ਉਹ ਇਵੈਲੂਏਟ ਕਰਕੇ ਉਹਨਾਂ ਦੇ ਆਈਡੀਆ ਦੇ ਵਿੱਚ ਉਹਨਾਂ ਨੂੰ ਸਾਰੀ ਫੈਸਿਲਿਟੀ ਇੱਥੇ ਦਿਆਂਗੇ। ਉਹਨਾਂ ਨੂੰ ਕੁਝ ਆਪਣੀ ਟੈਕਨੋਲੋਜੀ ਨੂੰ ਰਿਫਾਈਨ ਕਰਨ ਦੀ ਲੋੜ ਹੈ, ਉਹ ਵੀ ਇੱਥੇ ਉਹਨਾਂ ਨੂੰ ਫੈਸਿਲਿਟੀ ਹੋਗੀ, ਉਹ ਆਪਣੀ ਟੈਕਨੋਲੋਜੀ ਨੂੰ ਰਿਫਾਈਨ ਵੀ ਕਰ ਸਕਦੇ ਨੇ। ਜਿਹੜੀ ਐਕਸਪੈਕਟੇਸ਼ਨ ਸੀ, ਉਸ ਤੋਂ ਵੱਧ ਰਜਿਸਟ੍ਰੇਸ਼ਨ ਹੋਈ ਹੈ। ਤੋ ਇਹ ਇੱਕ ਪੋਜ਼ਿਟਿਵ ਇੰਡੀਕੇਸ਼ਨ ਹੈਗਾ ਕਿ ਔਰ ਪੰਜਾਬ ਤੋਂ ਮੰਨਿਆ ਹੋਇਆ ਹੈਗਾ ਐਂਟਰਪ੍ਰਾਈਜ਼ਿੰਗ ਸਟੇਟ ਹੈਗਾ, ਸਾਡੇ ਫਾਰਮਰ ਵੀ ਐਂਟਰਪ੍ਰਾਈਜ਼ਿੰਗ ਹੈਗੇ। ਉਹ ਦੱਸਦੇ ਨੇ ਕਿ ਜੁਗਾੜ ਕਰ ਲੈਂਦੇ, ਉਹ ਜੁਗਾੜ is enterprise ਹੈ ਨਾ। ਉਹ ਜੁਗਾੜ ਨੂੰ ਅਸੀਂ ਇੱਕ ਡਾਇਰੈਕਸ਼ਨ ਦੇਣ ਦਾ ਕੰਮ ਕਰਨਾ, ਉਹਨੂੰ ਕਿਵੇਂ ਮਾਰਕੀਟਿੰਗ ਕੀਤੀ ਜਾਏ ਉਸ ਦੀ, ਉਹ ਸਾਡਾ ਮਕਸਦ ਹੈਗਾ।
ਕੀ ਕਹਿਣਾ ਚਾਹੋਗੇ ਜਾਂਦੇ ਦੇ ਸਟੂਡੈਂਟਸ ਨੂੰ?
ਮੈਂ ਸਟੂਡੈਂਟਸ ਨੂੰ ਕਹਾਂਗਾ ਕਿ ਸਰਕਾਰੀ ਨੌਕਰੀਆਂ ਦੇ ਮਗਰ ਮਤ ਭੱਜੋ ਤੇ ਆਪਣਾ ਐਂਟਰਪ੍ਰਾਈਜ਼ ਕਰਕੇ, ਹੁਣੇ ਇੱਕ ਨੇ ਕਹੀ ਸੀ ਕਿ ਤੁਹਾਡੀ ਕੋਈ ਰਿਟਾਇਰਮੈਂਟ ਵੀ ਨਹੀਂ ਹੁੰਦੀ। ਆਪਣਾ ਐਂਟਰਪ੍ਰਾਈਜ਼ ਕਰਨ ਦੇ ਬਾਅਦ there is no sky is the limit, ਜੋ ਕਹਿੰਦੇ ਨਾ ਕਿ ਕੋਈ ਹੈ ਨਹੀਂ ਕਿ ਕੋਈ ਉੱਪਰ ਵਾਲੀ ਬੰਦਿਸ਼ ਹੋ ਗਈ, ਤੁਸੀਂ ਕਿੰਨਾ ਵੀ ਰਾਈਜ਼ ਕਰ ਸਕਦੇ ਹੋ, ਪਰ ਉਹ ਕੌਨਫੀਡੈਂਸ ਤੁਹਾਡੇ ਵਿੱਚ ਹੋਣਾ ਚਾਹੀਦਾ। ਉਹ ਦੇਣ ਲਈ ਇਹ ਯੂਨੀਵਰਸਿਟੀ ਹੁੰਦੀ ਹੈ। ਇਹ ਜਿਹੜੇ ਅਦਾਰੇ ਅਸੀਂ ਸਟਾਰਟ ਕੀਤੇ ਹੈ, ਇਹ ਵੀ ਇਸੀ ਪਰਪਸ ਲਈ ਹੈ।
ਬਹੁਤ ਬਹੁਤ ਸ਼ੁਕਰੀਆ ਸਰ। ਸੋ ਸਰ, ਕਿੱਦਾਂ ਲੱਗਿਆ ਇਹਦਾ ਸਟਾਰਟਅਪ ਦਾ ਸੈਸ਼ਨ? ਯੂਥ ਵਿੱਚ ਕਿੰਨੇ ਜ਼ਿਆਦਾ ਉਤਸ਼ਾਹਿਤ ਦੇਖਣ ਨੂੰ ਮਿਲੇ ਨੇ, ਕਿਉਂਕਿ ਨੈਸ਼ਨਲ ਲੈਵਲ ਦਾ ਕਹਿ ਰਹੇ, ਕੇਰਲਾ ਤੱਕ ਤੋਂ ਆਏ ਨੇ ਸਾਰੇ।
ਸੋ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ, ਇਹਦੇ ਵਿੱਚ 27 ਤੇ 28 ਇਹ ਜੂਨ 2 ਦਿਨਾਂ ਦਾ ਇੱਕ ਪ੍ਰੋਗਰਾਮ ਸ਼ੁਰੂ ਹੋਇਆ ਹੈਗਾ। ਇਹਦਾ ਨਾਂ ਹੈਗਾ Startup and Entrepreneurship a Grand Challenge। ਸੋ ਇਹਦਾ ਮਕਸਦ ਇਹ ਹੈਗਾ ਕਿ ਸਾਡੇ ਕੋਲ ਜਿਹੜੇ ਪਾਰਟਿਕੂਲਰਲੀ ਬੱਚੇ ਨੇ ਇੱਥੇ ਦੇ, ਗ੍ਰੈਜੂਏਸ਼ਨ ਕਰਦੇ ਨੇ, ਪੋਸਟ ਗ੍ਰੈਜੂਏਸ਼ਨ ਕਰਦੇ ਨੇ, ਤੇ ਜਦੋਂ ਅਸੀਂ ਉਹਨਾਂ ਨੂੰ ਡਿਗਰੀਆਂ ਦੇ ਦਿੰਦੇ ਹਾਂ ਤੇ ਉਹ ਸਾਨੂੰ ਹਮੇਸ਼ਾ ਆ ਕੇ ਕਹਿੰਦੇ ਜੀ ਸਾਨੂੰ ਤਾਂ ਨੌਕਰੀ ਲੱਭਦੀ ਨਹੀਂ, ਕੋਈ ਕੈਨੇਡਾ ਜਾ ਰਿਹਾ, ਕੋਈ ਅਮਰੀਕਾ ਜਾ ਰਿਹਾ, ਕਿਤੇ ਜਾ ਰਿਹਾ ਹੈਗਾ। ਸੋ ਇਹਦਾ ਕੋਰਸ ਦਾ ਮਕਸਦ ਇਹ ਹੈਗਾ ਕਿ ਉਹਨਾਂ ਨੂੰ ਅਸੀਂ ਸਕਿੱਲ ਇੰਪਾਰਟ ਕਰੀਏ। ਡਿਫਰੈਂਟ ਸਕਿੱਲਸ ਨੇ, ਬਹੁਤ ਸਾਰੀਆਂ ਤਰ੍ਹਾਂ ਦੇ ਪ੍ਰੋਡਕਟ ਬਣ ਸਕਦੇ ਨੇ, ਤੇ ਉਹ ਜਦੋਂ ਸਕਿੱਲਫੁਲ ਐਜੂਕੇਸ਼ਨ ਦੇਵਾਂਗੇ ਤੇ ਉਹ ਆਪਣਾ ਕੰਮ ਆਪਣੇ ਆਪ ਸ਼ੁਰੂ ਕਰ ਲੈਣਗੇ, ਆਪਣੇ ਬਿਜ਼ਨਸ ਕਰ ਲੈਣਗੇ ਤੇ ਉਹ ਫੈਕਟਰੀਆਂ ਲਾ ਲੈਣਗੇ। ਤੇ ਇਹਦਾ ਮਕਸਦ ਇਹੀ ਹੈ। ਅੱਜ ਵੀ ਇੱਥੇ ਹੁਣ ਬੱਚੇ ਪੀਯੂ ਦੇ ਵੀ ਆਏ ਹੋਏ ਨੇ ਤੇ Gadvasu ਦੇ ਵੀ ਆਏ ਨੇ, ਐਨਡੀਆਰਆਈ ਕਰਨਾਲ ਤੋਂ ਆਏ ਨੇ, ਕੇਰਲਾ ਤੱਕ ਵੀ ਆਏ ਨੇ। ਤੇ ਬੱਚੇ ਬੜੇ ਧਿਆਨ ਨਾਲ ਸੁਣ ਰਹੇ ਸੀ, ਕਿਉਂਕਿ ਬੱਚਿਆਂ ਨੂੰ ਇਹ ਹੈਗਾ ਕਿ ਜਦੋਂ ਜੋਬ ਨਹੀਂ ਮਿਲਦੀ ਤੇ ਪੇਰੈਂਟਸ ਕਹਿੰਦੇ ਇੰਨਾ ਪੜ੍ਹ ਲਿਆ ਤੇ ਤੂੰ ਕੀ ਕਰਦਾ ਹੈ? ਉਹ ਉਹਨਾਂ ਨੂੰ ਵੀ ਹੈਗਾ ਕਿ ਅਸੀਂ ਕੁਛ ਸਿੱਖ ਲਈਏ ਹੋਰ। ਸੋ ਜਿਹੜਾ ਇਹ ਟ੍ਰੇਨਿੰਗ ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਹੈਗਾ ਕਿ ਅਸੀਂ ਜਿਹੜੇ ਪ੍ਰੋਸਪੈਕਟਿਵ ਐਂਟਰਪ੍ਰੈਨਿਓਰਸ ਨੇ ਜਾਂ ਇਹ ਜਿਹੜੇ ਸਟੂਡੈਂਟਸ ਨੂੰ ਵੀ ਅਸੀਂ ਕਹਾਂਗੇ ਕਿ ਇਹ ਸਟੂਡੈਂਟਸ ਵੀ ਆ, ਨਾਲ ਪ੍ਰੋਸਪੈਕਟਿਵ ਐਂਟਰਪ੍ਰੈਨਿਓਰ ਵੀ ਨੇ, ਬਣਨਾ ਚਾਹੁੰਦੇ ਨੇ, ਇਹਨਾਂ ਨੂੰ ਅਸੀਂ ਪਹਿਲਾਂ ਥਿਓਰੇਟੀਕਲ ਟ੍ਰੇਨਿੰਗ ਦਿੰਦੇ ਹਾਂ 2-3 ਦਿਨਾਂ ਦੀ ਕਿ ਇਸ ਚੀਜ਼ ਤੋਂ ਆਹ ਪ੍ਰੋਡਕਟ ਬਣ ਜਾਂਦਾ, ਮਿਲਕ ਤੋਂ ਕਿਹੜੇ ਕਿਹੜੇ ਪ੍ਰੋਡਕਟ ਬਣ ਸਕਦੇ ਨੇ। ਉਹ ਜਦੋਂ ਥਿਓਰੇਟੀਕਲ ਦੱਸਦੇ ਆ ਨਾ, ਅਸੀਂ ਕਹਿ ਦਿੰਦੇ ਕਿ ਤੁਹਾਨੂੰ ਇਕਨੋਮਿਕਸ ਕਰ ਲੈਂਦੇ ਕਿ ਇੰਨਾ ਫਾਇਦਾ ਹੋਊਗਾ। ਉਹ ਡਰਦੇ ਨੇ ਕਿ ਅਸੀਂ ਕਿਤੇ ਪੈਸਾ ਨਾ ਡੋਬ ਬੈਠੀਏ, ਫੈਕਟਰੀ ਲਾ ਲਈਏ ਤੇ ਅਸੀਂ ਫੇਲ ਹੋ ਜਾਈਏ। ਫਿਰ ਉਹ ਤੋਂ ਬਾਅਦ ਯੂਨੀਵਰਸਿਟੀਆਂ ਦੇ ਵਿੱਚ ਇਨਕੂਬੇਸ਼ਨ ਸੈਂਟਰ ਨੇ, ਜਿਹੜੇ ਕਿ ਜਿੱਥੇ ਫੈਸਿਲਿਟੀ ਆ, ਮਸ਼ੀਨਾਂ ਨੇ, ਸਾਇੰਟਿਸਟ ਹੈਗੇ ਨੇ। ਅਸੀਂ ਉਹਨਾਂ ਨੂੰ ਕਹਿੰਦੇ ਕਿ ਜਿਹੜੀ ਚੀਜ਼ ਅਸੀਂ ਤੁਹਾਨੂੰ ਸਿਖਾਈ ਇੱਥੇ, ਤੇ ਤੁਸੀਂ ਆਪਣਾ ਪ੍ਰੋਡਕਟ ਲਿਆਓ, ਤੇ ਪ੍ਰੋਡਕਟ ਦੇ ਬਾਅਦ ਮਸ਼ੀਨ ਹੈਗੀ ਇੱਥੇ ਤੇ ਸਾਇੰਟਿਸਟ ਵੀ ਹੈਗੇ, ਉਹ ਪ੍ਰੋਡਕਟ ਤੋਂ ਜਿਹੜਾ ਤੁਹਾਡਾ ਬੇਸਿਕ ਮਟੀਰੀਅਲ ਹੈ, ਉਹ ਤੋਂ ਪ੍ਰੋਡਕਟ ਬਣਾ ਕੇ ਦੇਖੋ ਜਿਹੜਾ ਤੁਸੀਂ ਬਣਾਉਣਾ ਚਾਹੁੰਦੇ ਹੋ ਫੈਕਟਰੀ ਦੇ ਵਿੱਚ। ਉਹ ਜਦੋਂ 5-7 ਦਿਨ ਕੰਮ ਕਰਦਾ ਨਾ, ਉਹਦਾ ਹੱਥ ਖੁੱਲ੍ਹ ਜਾਂਦਾ, ਉਹਨੂੰ ਕੌਨਫੀਡੈਂਸ ਆ ਜਾਂਦਾ, ਯਾਰ ਮੈਂ ਤਾਂ ਕਰ ਲੂੰਗਾ ਇਹ। ਫਿਰ ਉਹ ਕੀ ਕਹਿੰਦਾ ਜੀ, ਮੈਂ ਰਿਸਕ ਲੈ ਲੂੰਗਾ ਹੁਣ, ਅਤੇ ਹੁਣ ਮੇਰੀ ਮਦਦ ਕਰ ਦਿਓ ਅਤੇ ਇਹਦੀ ਬ੍ਰੈਂਡਿੰਗ ਕਿਵੇਂ ਕਰਨੀ ਹੈ। ਪ੍ਰੋਡਕਟ ਤਾਂ ਬਣ ਗਿਆ, ਮਾਰਕੀਟਿੰਗ ਜਿੰਨੀ ਦੇਰ ਨਹੀਂ ਹੋਊਗੀ ਤਾਂ ਪ੍ਰੋਡਕਟ ਉਹਦੇ ਕੋਲ ਪਿਆ ਰਹਿਣਾ। ਫਿਰ ਅਸੀਂ ਉਹਨੂੰ ਸਿਖਾਉਂਦੇ ਹਾਂ ਕਿ ਇਹਦੀ ਪੈਕਿੰਗ ਕਿਵੇਂ ਕਰਨੀ ਹੈ, ਇਹਦੀ ਬ੍ਰੈਂਡਿੰਗ ਕਿਵੇਂ ਕਰਨੀ ਹੈ, ਇਹਦੀ ਮਾਰਕੀਟਿੰਗ ਕਿਵੇਂ ਹੋਊਗੀ, ਈ ਮਾਰਕੀਟਿੰਗ ਕਿਵੇਂ ਹੋਊਗੀ, ਅਤੇ ਉਹ ਵੀ ਸਾਰਾ ਹੈਂਡ ਹੋਲਡਿੰਗ ਅਸੀਂ ਕਰਦੇ ਹਾਂ। ਅਤੇ ਜਦੋਂ ਇਹ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨਾ, ਫਿਰ ਉਹਨੂੰ ਉਹ ਹੁੰਦਾ ਕਿ ਲੋਨ ਲੈਣ ਨੂੰ ਵੀ ਤਿਆਰ ਹੋ ਜਾਂਦਾ ਵੀ ਮੈਂ ਲੋਨ ਲੈ ਲਵਾਂ, ਮੈਂ ਕਰ ਲੂੰਗਾ। ਅਤੇ ਉਹ ਜਦੋਂ ਇਹ ਕਰ ਲਿਆ ਤਾਂ ਉਹਨੇ ਆਪਣਾ ਬਿਜ਼ਨਸ ਸਟਾਰਟ ਕਰ ਲਿਆ। ਅਤੇ ਇਹਦੇ ਨਾਲ ਇਹ ਹੈਗਾ ਕਿ ਲੋਕੀ ਜਿਹੜੇ ਨੇ, ਜਿਹੜੇ ਲੱਭਦੇ ਸੀ ਜੋਬ, ਉਹ ਜੋਬ ਕ੍ਰੀਏਟ ਕਰਨਗੇ ਹੋਰਨਾਂ ਵਾਸਤੇ। ਇਹਦਾ ਮੁੱਖ ਮੰਤਵ ਹੈਗਾ।
ਕੀ ਨਾਂ ਤੁਹਾਡਾ?
ਹਰਮਨ ਬਾਵਾ।
ਹਰਮਨ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਲੁਧਿਆਣੇ ਤੋਂ ਹੀ ਹਾਂ ਜੀ।
ਲੁਧਿਆਣੇ ਤੋਂ ਹੀ। ਅੱਛਾ, ਕੀ ਕਹਿਣਾ ਚਾਹੋਗੇ, ਸਟਾਰਟਅਪ ਦਾ ਜਿਹੜਾ ਸੈਸ਼ਨ ਕੀਤਾ ਗਿਆ ਅੱਜ, ਕਿੱਦਾਂ ਦਾ ਰਿਹਾ, ਕਿੰਨਾ ਬੈਨੀਫਿਟ ਹੋਏਗਾ ਸਟੂਡੈਂਟਸ ਵਾਸਤੇ?
I think ਇਹ ਕਾਫੀ ਬੈਨੀਫਿਟਡ ਹੈ। ਮੈਂ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੀ ਸਟੂਡੈਂਟ ਆ ਤੇ ਡੇਅਰੀ ਕਾਲਜ ਦੀ ਲਾਸਟ ਈਅਰ ਪਾਸ ਆਊਟ ਆ। ਐਂਡ ਜਦੋਂ ਮੈਂ ਸਟੂਡੈਂਟ ਸੀਗੀ ਤਾਂ ਮੈਨੂੰ ਕਾਫੀ ਜ਼ਿਆਦਾ ਇਹ ਹੁੰਦਾ ਸੀਗਾ ਕਿ ਕੋਈ ਨਾ ਕੋਈ ਇੱਦਾਂ ਦਾ ਪਲੇਟਫਾਰਮ ਹੋਏ ਜਿੱਥੇ ਅਸੀਂ ਆਪਣੇ ਆਈਡੀਆਜ਼ ਪ੍ਰੈਜ਼ੈਂਟ ਕਰ ਸਕੀਏ, ਜਿੱਥੇ ਸਾਡੀ ਹੈਂਡ ਹੋਲਡਿੰਗ ਹੋਵੇ। ਤਾਂ ਉਸ ਹਿਸਾਬ ਨਾਲ ਮੈਨੂੰ ਲੱਗਦਾ ਕਾਫੀ ਗ੍ਰੇਟ ਪਲੇਟਫਾਰਮ ਹੈ ਇਹ, ਜਿਹਦੇ ਤੇ ਤੁਸੀਂ ਆ ਕੇ ਆਪਣੇ ਆਈਡੀਆਜ਼ ਪ੍ਰੈਜ਼ੈਂਟ ਕਰ ਸਕਦੇ ਹੋ। ਆਲਸੋ ਤੁਹਾਨੂੰ ਹਰ ਤਰ੍ਹਾਂ ਦੀ ਸਪੋਰਟ ਮਿਲੇਗੀ, ਟੈਕਨੀਕਲ ਔਰ ਸਭ, ਮਤਲਬ ਔਰ ਆਲਸੋ Exactly, and I think moreover ਜੋ ਤੁਹਾਨੂੰ ਇੱਥੇ ਮਤਲਬ ਅੱਛੇ ਅੱਛੇ ਲੋਕਾਂ ਨਾਲ ਤੁਸੀਂ ਇੰਟਰੈਕਟ ਕਰ ਰਹੇ ਹੋ, ਤੁਸੀਂ ਆਪਣੇ ਇੱਕ ਤੁਹਾਨੂੰ ਇੱਕ ਮਿਲ ਜਾਂਦਾ ਹੈ ਕਿ ਹਾਂਜੀ, ਅਸੀਂ ਵੀ ਅੱਗੇ ਜਾ ਸਕਦੇ ਹਾਂ ਨਾਲ।
ਮਿਲੇਗੀ ਸਰਕਾਰ ਵੱਲੋਂ ਵੀ। ਤੇ ਕੀ ਕਹਿਣਾ ਚਾਹੋਗੇ ਯੂਥ ਨੂੰ?
ਯੂਥ ਨੂੰ ਤਾਂ ਇਹੀ ਕਹਿਣਾ ਚਾਹੂੰਗੀ ਕਿ ਅਗਰ ਤੁਹਾਡੇ ਕੋਲ ਆਈਡੀਆ ਹੈ ਤੇ ਮਤਲਬ today is a time, I think 2024 is something ਜਦੋਂ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਕੋਲ ਜੀ ਪਲੇਟਫਾਰਮ ਨਹੀਂ ਹੈ, ਸਾਡੇ ਕੋਲ ਕੋਈ ਮਤਲਬ ਫਾਈਨੈਂਸ਼ੀਅਲ ਹੈਲਪ ਦੀ ਜ਼ਰੂਰਤ ਹੈ ਨਾਲ। ਇੱਦਾਂ ਦੇ ਬਹੁਤ ਸਾਰੇ ਪ੍ਰੋਗਰਾਮਸ ਨੇ ਜਿਹਦੇ ਵਿੱਚ ਤੁਸੀਂ ਆਪਣੇ ਆਈਡੀਆਜ਼ ਨੂੰ ਸਿਰਫ ਲੈ ਕੇ ਆਓ ਔਰ ਬਾਕੀ ਸਾਰੀ ਤੁਹਾਡੀ ਹੈਂਡ ਹੋਲਡਿੰਗ ਹੋ ਸਕਦੀ ਹੈ।
ਬਹੁਤ ਬਹੁਤ ਸ਼ੁਕਰੀਆ।